ਹਾਂਜੀ, ਅੱਜ ਸਟਿੱਕਰ ਲਗਾਏ ਗਏ ਹੈਗੇ ਆ ਸਟੇਟ ਮੀਡੀਆ ਕਲੱਬ।
ਬਿਲਕੁਲ। ਇੱਕ ਜੋ ਹੈ ਨੈਸ਼ਨਲ ਰੋਡ ਸੇਫਟੀ ਮੰਥ ਚੱਲ ਰਿਹਾ 2025, ਇਹਦੇ ਅੰਡਰ ਅਸੀਂ ਇੱਕ ਡਰਾਈਵ ਚਲਾਈ ਹੋਈ ਹੈ ਵੀ ਰੋਡ ਸੇਫਟੀ ਨੂੰ ਲੈ ਕੇ ਲੋਕਾਂ 'ਚ ਅਵੇਅਰਨੈਸ ਪੈਦਾ ਕਰੀਏ, ਇੱਦਾਂ ਦੀਆਂ ਐਕਟੀਵਿਟੀਜ਼ ਪਲਾਨ ਕੀਤੀਆਂ ਜਾਣ ਜਿੱਦਾਂ ਅਸੀਂ ਰੋਡ ਐਕਸੀਡੈਂਟਸ ਪ੍ਰੀਵੈਂਟ ਕਰ ਸਕੀਏ। ਤਾਂ ਉਸੇ ਤਹਿਤ ਅੱਜ ਸਟੇਟ ਮੀਡੀਆ ਕਲੱਬ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਜਿਹੜੇ ਵਾਹਨ ਨੇ ਉਹਨਾਂ ਦੇ ਪਿੱਛੇ ਰਿਫਲੈਕਟਰ ਟੇਪਾਂ ਲਗਾਈਆਂ ਜਾ ਰਹੀਆਂ ਤਾਂ ਕਿ ਧੁੰਦ ਦੇ ਮੌਸਮ 'ਚ ਜੋ ਕਿ ਹੈ ਕਿਸੇ ਨੂੰ ਐਕਸੀਡੈਂਟਸ ਘਟਾਏ ਜਾ ਸਕਣ ਜੀ।
ਤੇ ਸਰ, ਆਉਂਦੇ ਦਿਨਾਂ ਮੁਹਿੰਮ ਹੋਰ ਵੀ ਅੱਗੇ ਵਧਾਈ ਜਾਵੇਗੀ?
ਬਿਲਕੁਲ ਜੀ ਬਿਲਕੁਲ। ਇਹ ਮੁਹਿੰਮ ਸਿਰਫ ਨੈਸ਼ਨਲ ਰੋਡ ਸੇਫਟੀ ਮੰਥ ਲਈ ਸੀਮਿਤ ਨਹੀਂ ਹੈ। ਅਸੀਂ ਰੈਗੂਲਰ ਇੰਟਰਵਲਸ ਤੇ ਹੋਰ ਵੀ ਐਕਟੀਵਿਟੀਜ਼ ਕਰਦੇ ਰਹਿੰਦੇ ਹਾਂ। ਅਸੀਂ ਹਮੇਸ਼ਾ ਲੋਕਾਂ ਦੀ ਜਾਨ ਮਾਲ ਤੇ ਉਹਨਾਂ ਦੀ ਰੱਖਿਆ ਲਈ ਹਮੇਸ਼ਾ ਕੁਛ ਨਾ ਕੁਛ ਅਸੀਂ ਟਰਾਈ ਕਰਦੇ ਹਾਂ ਵੀ ਕੁਛ ਇਨੀਸ਼ੀਏਟਿਵ ਲਈਏ, ਤਾਂ ਇਹ ਕੰਟੀਨਿਊ ਰਹੇਗਾ ਜੀ।
ਸਰ, ਅੱਜ ਦਾ ਜਿਹੜੇ ਮੁਹਿੰਮ ਦਾ ਸਹਿਯੋਗ ਕਿਹਨਾਂ ਵੱਲੋਂ ਦਿੱਤਾ ਗਿਆ ਸਰ?
ਇਹ ਸਟੇਟ ਮੀਡੀਆ ਕਲੱਬ ਵੱਲੋਂ ਇਹ ਮੁਹਿੰਮ ਆਰਗੇਨਾਈਜ਼ ਕੀਤੀ ਗਈ ਹੈ ਭਾਰਤ ਨਗਰ ਚੌਂਕ ਵਿੱਚ। ਇੱਥੇ ਵਹੀਕਲਸ ਦਾ ਪੈਸੇਜ ਕਾਫੀ ਜ਼ਿਆਦਾ ਹੈ, ਤਾਂ ਕਾਫੀ ਸਟਿੱਕਰਸ ਇਹਨਾਂ ਨੇ, ਜਿਹੜਾ ਇਹਨਾਂ ਦਾ ਟਾਰਗੇਟ ਹੈ ਵੀ ਆਪਾਂ ਵਹੀਕਲਸ ਨੂੰ ਵੱਧ ਤੋਂ ਵੱਧ ਕਵਰ ਕਰੀਏ।
ਅੱਜ ਕੱਲ੍ਹ ਜਿਹੜੇ ਮੋਟਰਸਾਈਕਲਾਂ ਦੇ ਰੇਹੜੇ ਵੀ ਬਣਾਏ ਜਾ ਰਹੇ ਨੇ ਸਰ, ਉਹਨਾਂ ਬਾਰੇ ਕੀ
ਜੋ ਵੀ ਕੋਈ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਿਹਾ ਜੀ, ਅਸੀਂ ਉਹਨਾਂ ਨੂੰ ਪੂਰਾ ਕਾਨੂੰਨ ਦੇ ਮੁਤਾਬਿਕ ਜੋ ਹੈ ਉਹਨਾਂ ਦੀ ਕਾਰਵਾਈ ਕਰਦੇ ਹਾਂ। ਜੋ ਵੀ ਐਜ਼ ਪਰ ਲਾਅ ਹੈ, ਅਸੀਂ ਉਹਨਾਂ ਤੇ ਐਕਸ਼ਨ ਲੈ ਰਹੇ ਹਾਂ। Thank you.
ਉਹ ਵਧੀਆ ਸਰ, ਵਧੀਆ ਬੋਲਦੇ ਲੱਗਦੇ ਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਲੁਧਿਆਣਾ ਟ੍ਰੈਫਿਕ ਪੁਲਿਸ, ਡੀਐਸਪੀ ਜਤਿਨ ਬਾਂਸਲ ਅਤੇ ਸਟੇਟ ਮੀਡੀਆ ਕਲੱਬ ਵੱਲੋਂ ਮੁਹਿੰਮ ਸ਼ੁਰੂ ਕੀਤੀ ਹੈ। ਰਿਫਲੈਕਟਰ ਲਗਾਏ ਗਏ ਗੱਡੀਆਂ ਮਗਰ। ਇਹ ਸਾਡੀ ਮੁਹਿੰਮ ਆ ਜਿਹੜੀ ਰੈਗੂਲਰ ਚੱਲੂਗੀ ਤੇ ਟ੍ਰੈਫਿਕ ਪੁਲਿਸ ਨਾਲ ਮਿਲ ਕੇ ਅਸੀਂ ਇਹਨਾਂ ਦਾ ਸਹਿਯੋਗ ਲੈ ਕੇ ਇਹ ਮੁਹਿੰਮ ਚਲਾਉਂਦੇ ਰਵਾਂਗੇ।
ਕਿੰਨੀ ਗੱਡੀਆਂ ਦਾ ਲਗਾਉਣ ਦਾ ਟੀਚਾ ਮਿਲਦਾ ਹੈਗਾ ਜੀ?
ਹੁਣ ਤੱਕ ਅਸੀਂ 200 ਸਟਿੱਕਰ ਛਪਾਏ ਸੀਗੇ ਤੇ ਉਹ ਸਾਰੇ ਲਗਾ ਕੇ ਜਾਵਾਂਗੇ ਅਸੀਂ।
ਤੇ ਕੀ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਜੀ ਵੀ ਜਿਹੜੀ ਵੀ ਕਾਨੂੰਨ ਆ, ਜਿਹੜੇ ਟ੍ਰੈਫਿਕ ਨਿਯਮ ਆ, ਉਹਨਾਂ ਦੇ ਰੂਲ ਫੋਲੋ ਕਰਨ ਤੇ ਕੋਈ ਵੀ ਟ੍ਰੈਫਿਕ ਰੂਲ ਨਾ ਤੋੜਨ, ਤਾਂ ਟ੍ਰੈਫਿਕ ਪੁਲਿਸ ਆ ਜਿਹੜੀ ਉਹ ਤੁਹਾਡੇ ਹੱਥ 'ਚ ਕੱਟ ਕੇ ਚਲਾਨ ਜ਼ਰੂਰ ਦਊਗੀ।
ਪਹਿਲਾਂ ਸਾਰੇ ਇੱਕ ਵਾਰੀ ਸਟਿੱਕਰ ਦਿਖਾ ਦਿਓ ਕਿਹੜੇ ਲਗਾਏ ਜਾ ਰਹੇ ਨੇ ਜੀ, ਕੈਮਰੇ ਮੂਹਰੇ ਦਿਖਾ ਦਿਓ ਮਾੜਾ ਜਿਹਾ।
ਠੀਕ ਹੈ।